ਮੈਂ ਬੇਨਤੀ ਕਰਾਂ, ਮਾਤਾ ਮਨਸਾ ਦੇਵੀ ਜੀ ਜਦੋਂ ਰਿਸ਼ਤੇ ਦੀ ਗੱਲ ਕਰ ਰਹੇ ਨੇ ਨਾ, ਗੁਰੂ ਅਮਰਦਾਸ ਜੀ ਨੇ ਪੁੱਛਿਆ, ਮਨਸਾ ਦੇਵੀ, ਆਖਰ ਮਾਂ ਦੀ ਚਾਹਤ ਹੁੰਦੀ ਹੈ ਤੇ ਤੇਰੀ ਕੀ ਚਾਹਤ ਹੈ ਵੀ ਕਿਹੋ ਜਿਹਾ ਪੁੱਤ ਹੋਵੇ ਜਿਹਦੇ ਲੜ ਲਾਈਏ? ਬਚਨ ਆਖੇ ਸਤਿਗੁਰੂ, ਮਨਸਾ ਦੇਵੀ ਨੇ ਬਚਨ ਆਖੇ ਮਾਤਾ ਜੀ ਨੇ, ਬੀਬੀ ਭਾਨੀ ਅੰਮ੍ਰਿਤ ਬਾਣੀ ਪੜਨ ਵਾਲੀ ਹੈ, ਰੱਬੀ ਗੁਣਾਂ ਦੇ ਧਾਰਨੀ ਹੈ, ਇਹੋ ਜਿਹਾ ਹੀ ਕੋਈ ਰੱਬੀ ਪੁਰਖ ਮਿਲੇ। ਗੁਰੂ ਅਮਰਦਾਸ ਜੀ ਨੇ ਬਚਨ ਆਖੇ ਵੀ ਇਹੋ ਜਿਹਾ ਰੱਬੀ ਪੁਰਖ ਤੇਰੀ ਨਜ਼ਰ ਵਿੱਚ ਹੈ? ਉਹਨਾਂ ਬਚਨ ਆਖੇ, ਕਹਿਣ ਲੱਗੇ, ਟੋਕਰੀ ਢੋ ਰਹੇ ਸਨ ਭਾਈ ਜੇਠਾ ਜੀ, ਸਾਹਮਣੇ ਸੇਵਾ ਕਰਦੇ ਸਨ। ਕਹਿਣ ਲੱਗੇ, ਜਿਵੇਂ ਉਹ ਸਾਹਮਣੇ ਭਾਈ ਜੇਠਾ ਜੀ ਨੇ, ਇਹੋ ਜਿਹਾ ਕੋਈ ਰੱਬੀ ਪੁਰਖ ਮਿਲ ਜਾਏ ਤੇ ਆਪਣੀ ਧੀ ਬੱਚੀ ਨੂੰ ਲੜ ਲਾ ਦਈਏ। ਗੁਰੂ ਅਮਰਦਾਸ ਜੀ ਨੇ ਬਚਨ ਆਖੇ, ਕਹਿਣ ਲੱਗੇ, ਮਨਸਾ ਦੇਵੀ, ਭਾਈ ਜੇਠਾ ਜੀ ਵਰਗਾ ਤੇ ਫਿਰ ਭਾਈ ਜੇਠਾ ਜੀ ਹੈ, ਦੂਜਾ ਕੋਈ ਨਹੀਂ ਹੈ। ਭਾਈ ਜੇਠਾ ਜੀ ਵਰਗਾ ਭਾਈ ਜੇਠਾ ਜੀ ਹੈ। ਯਾਦ ਰੱਖਿਓ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਆਪਣੀ ਧੀ ਬੀਬੀ ਭਾਨੀ ਦਾ ਵਿਆਹ ਭਾਈ ਜੇਠਾ ਜੀ ਨਾਲ ਕੀਤਾ। ਇਤਿਹਾਸ ਨੇ ਬੜੀ ਭਾਵਪੂਰਤ ਬਾਤ ਲਿਖੀ ਹੈ। ਕਹਿਣ ਲੱਗੇ, ਸਾਹਿਬ ਨੇ ਆਪਣੇ ਕੋਲ ਬੁਲਾ ਕੇ ਇੱਕ ਬਚਨ ਆਖਿਆ ਸੀ, ਕਹਿਣ ਲੱਗੇ, ਭਾਈ ਜੇਠਾ ਜੀ, ਜਦੋਂ ਗੋਇੰਦਵਾਲ ਸਾਹਿਬ ਆਏ ਸੀ, ਕੀ ਆਸ ਲੈ ਕੇ ਆਏ ਸੀ? ਕਹਿਣ ਲੱਗੇ, ਸਤਿਗੁਰੂ, ਮਾਂ ਬਾਪ ਅਕਾਲ ਚਲਾਣਾ ਕਰ ਗਿਆ ਸੀ, ਆਸ ਤੇ ਇਹੋ ਹੀ ਲੈ ਕੇ ਆਇਆ ਸਾਂ ਕਿ ਇੱਥੇ ਆਵਾਂਗਾ, ਮਾਂ ਬਾਪ ਵਾਲਾ ਪਿਆਰ ਗੁਰੂ ਕੋਲੋਂ ਮਿਲ ਜਾਏਗਾ। ਪੁੱਛਿਆ, ਫਿਰ ਗੁਰੂ ਕੋਲੋਂ ਪਿਆਰ ਮਿਲ ਗਿਆ? ਕਹਿਣ ਲੱਗੇ, ਸਤਿਗੁਰੂ ਮਿਲ ਗਿਆ। ਹੁਣ ਮਾਤਾ ਦਇਆ ਕੌਰ ਯਾਦ ਨਹੀਂ ਆਉਂਦੀ, ਹੁਣ ਬਾਬਾ ਹਰਦਾਸ ਪਿਤਾ ਜੀ ਯਾਦ ਨਹੀਂ ਆਉਂਦੇ, ਤੁਹਾਡੀ ਗੋਦ ਵਿੱਚੋਂ ਹੀ ਪਿਆਰ ਮਿਲ ਗਿਆ। ਗੁਰੂ ਅਮਰਦਾਸ ਜੀ ਨੇ ਬਚਨ ਆਖੇ ਸਨ, ਅੱਜ ਤੱਕ ਇਹ ਗੱਲ ਤੈਨੂੰ ਤੇ ਮੈਨੂੰ ਪਤਾ ਹੈ, ਆ ਮੈਂ ਅੱਜ ਦੁਨੀਆ ਸਾਹਮਣੇ ਵੀ ਪ੍ਰਗਟ ਕਰਨਾ ਚਾਹੁੰਦਾ ਕਿ ਜਿਹੜਾ ਗੁਰੂ ਦੇ ਦਰ ਦੀ ਟੇਕ ਲਵੇ ਤੇ ਗੁਰੂ ਮਾਂ ਬਾਪ ਤੋਂ ਵੀ ਵੱਧ ਕੇ ਪਿਆਰ ਦਿੰਦਾ ਹੈ। ਅੱਜ ਦੁਨੀਆ ਸਾਹਮਣੇ ਵੀ ਪ੍ਰਗਟ ਕਰਨ ਲੱਗਿਆ, ਆਪਣੀ ਧੀ ਬੱਚੀ ਨੂੰ ਤੇਰੇ ਲੜ ਲਾ ਕੇ ਮੈਂ ਤੈਨੂੰ ਆਪਣਾ ਦੁਨੀਆ ਸਾਹਮਣੇ ਵੀ ਪੁੱਤ ਕਬੂਲਣ ਲੱਗੀ ਹਾਂ। ਯਾਦ ਰੱਖਿਓ, ਫਿਰ ਵਿਆਹ ਦਾ ਕਾਰਜ ਵੀ ਹੋ ਗਿਆ, ਮਨ ਵਿੱਚ ਕੋਈ ਵਿਚਾਰ ਨਹੀਂ ਹੈ, ਉਸੇ ਤਰ੍ਹਾਂ ਸੇਵਾ ਸਿਮਰਨ ਵਿੱਚ ਲੱਗੇ ਹੋਏ ਨੇ। ਇੱਕ ਵਾਰੀ ਸ਼ਰੀਕੇ ਕਬੀਲੇ ਵਾਲੇ ਵੀ ਆਏ ਸਨ। ਉਹਨਾਂ ਜਦੋਂ ਆ ਕੇ ਵੇਖਿਆ ਸੀ ਨਾ ਵੀ ਸਿਰ ਤੇ ਟੋਕਰੀ ਚੁੱਕੀ ਹੈ ਤੇ ਵਿਆਹ ਵੀ ਹੋ ਚੁੱਕਿਆ, ਉਹਨਾਂ ਗੁਰੂ ਅਮਰਦਾਸ ਜੀ ਨੂੰ ਆ ਕੇ ਬੇਨਤੀ ਆਖੀ ਸੀ, ਸਤਿਗੁਰੂ, ਇਹ ਜਿਹੜਾ ਭਾਈ ਜੇਠਾ ਹੈ ਨਾ, ਇਹਨੇ ਸਾਡੀ ਕੁੱਲ ਨੂੰ ਦਾਗ ਲਾ ਦਿੱਤਾ ਹੈ। ਸਾਹਿਬ ਕਹਿਣ ਲੱਗੇ, ਕਿਉਂ? ਕਹਿਣ ਲੱਗੇ, ਇਹਦਾ ਵਿਆਹ ਦਾ ਕਾਰਜ ਵੀ ਹੋ ਗਿਆ, ਜਵਾਈ ਬਣ ਗਿਆ, ਫਿਰ ਵੀ ਟੋਕਰੀ ਢੋ ਰਿਹਾ। ਸਾਹਿਬ ਨੇ ਬਚਨ ਆਖਿਆ ਸੀ, ਤੁਹਾਡੀ ਕੁੱਲ ਬਚੀ ਭਾਈ ਜੇਠਾ ਜੀ ਕਰਕੇ ਹੈ, ਤੁਹਾਡੇ ਕਰਮ ਏਡੇ ਚੰਗੇ ਨਹੀਂ, ਤੁਹਾਡੀ ਕੁੱਲ ਇਹਨਾਂ ਕਰਕੇ ਬਚੀ ਹੋਈ ਹੈ। ਯਾਦ ਰੱਖੋ, ਫਿਰ ਇੱਕ ਵੇਲਾ ਉਹ ਵੀ ਆਉਂਦਾ ਹੈ, ਕਿ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਭਾਈ ਜੇਠਾ ਜੀ ਨੂੰ ਯੋਗ ਜਾਣ ਕੇ 1574 ਈਸਵੀ ਨੂੰ ਗੁਰਤਾ ਗੱਦੀ ਦੇ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਬਣਾਉਂਦੇ ਹੈ। ਮੈਂ ਅੱਗੇ ਤੁਰਨਾ ਚਾਹੁੰਦਾ ਤਾਂ ਸੰਖੇਪ ਕਰ ਦਿੱਤੀ। ਇੱਕ ਗੱਲ ਤੁਸੀਂ ਧਿਆਨ 'ਚ ਹੋਰ ਕਰ ਲਓ, 1534 ਵਿੱਚ ਪ੍ਰਕਾਸ਼ ਹੈ, 1574 ਵਿੱਚ ਗੁਰਤਾ ਗੱਦੀ ਮਿਲੀ, 40 ਸਾਲ ਦੀ ਉਮਰ ਹੈ, ਔਰ 1581 ਤੱਕ ਸਤਿਗੁਰੂ ਜੀ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਰਹਿਣਾ। ਦੋ ਗਥਾਵਾਂ ਮੈਂ ਸੰਖੇਪ ਜੀਆਂ ਤੁਹਾਨੂੰ ਕਹਿ ਕੇ ਫਤਿਹ ਬੁਲਾਉਣੇ। ਗੁਰੂ ਰਾਮਦਾਸ ਜੀ ਨੇ ਬੇਅੰਤ ਲੁਕਾਈ ਤੇ ਬਖਸ਼ਿਸ਼ ਵਰਤਾਈ, ਕਿਰਪਾ ਵਰਤਾਈ, ਔਰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਹੈ, ਇਹਦੀ ਨਿਸ਼ਾਨਦੇਹੀ ਗੁਰੂ ਅਮਰਦਾਸ ਜੀ ਕਰਵਾ ਕੇ ਗਏ ਸਨ ਵੀ ਇੱਥੇ ਨਗਰ ਵਸਾਉਣਾ ਹੈ। ਪਰ ਇਹਨੂੰ ਜਦੋਂ ਵਸਾਇਆ ਨਾ, 700 ਅਕਬਰੀ ਟਕਾ ਦੇ ਕੇ, 700 ਉਦੋਂ ਅਕਬਰ ਦਾ ਰਾਜ ਭਾਗ ਹੈ, 700 ਅਕਬਰੀ ਟਕਾ ਦੇ ਕੇ ਤਿੰਨ ਪਿੰਡ, ਸੁਲਤਾਨ ਵਿੰਡ, ਪਿੰਡ ਤੁੰਗ ਤੇ ਗਿਲਵਾਲੀ, ਤਿੰਨ ਪਿੰਡਾਂ ਦੀ ਥੋੜੀ ਥੋੜੀ ਜ਼ਮੀਨ ਖਰੀਦ ਕੇ 700 ਅਕਬਰੀ ਟਕਾ ਦੇ ਕੇ ਧੰਨ ਗੁਰੂ ਰਾਮਦਾਸ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਵਸਾਇਆ। 52 ਕਿੱਤਿਆਂ ਦੇ ਵੱਖ-ਵੱਖ ਥਾਵਾਂ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਵਪਾਰੀ ਲੋਕ ਬੁਲਾਏ ਤਾਂ ਜੋ ਸ਼ਹਿਰ ਵਸ ਸਕੇ, ਹਰ ਤਰ੍ਹਾਂ ਦਾ ਕਾਰ ਵਿਹਾਰ ਹੋ ਸਕੇ। ਘਰ ਬਣਾ ਕੇ ਦਿੱਤੇ, ਦੁਕਾਨਾਂ ਪਾ ਕੇ ਦਿੱਤੀਆਂ, ਬਾਜ਼ਾਰ ਬਣਾ ਕੇ ਦਿੱਤੇ, ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰੂ ਘਰ ਵੀ ਹੈ ਜਿਹੜਾ, ਉਹਦੀ ਵੀ ਸੇਵਾ ਸੰਭਾਲ ਕਰਦੇ ਨੇ। ਅੱਜ ਵੀ ਗੁਰੂ ਰਾਮਦਾਸ ਜੀ ਦਾ ਜਿਹੜਾ ਦਰ ਹੈ, ਤੁਸੀਂ ਵੇਖੋ, ਕਿਸੇ ਵਿਦਵਾਨ ਨੇ ਬੋਲ ਲਿਖੇ ਨੇ, ਉਹ ਵਿਦਵਾਨ ਕਹਿੰਦੇ ਵੀ ਜਦੋਂ ਵੀ ਕਦੀ ਗੁਰੂ ਰਾਮਦਾਸ ਜੀ ਦੇ ਦਰ ਜਾਓ ਨਾ, ਤੁਸੀਂ ਕਿਸੇ ਵੀ ਡਿਉਢੀ ਵਾਲੇ ਪਾਸੋਂ ਚਲੇ ਜਾਓ, ਪੌੜੀਆਂ ਉਤਰ ਕੇ ਜਾਣਾ ਪੈਂਦਾ ਹੈ। ਇਹਦਾ ਭਾਵ ਹੈ ਪਰਕਰਮਾ ਵਿੱਚ ਜਾਂਦੇ ਆ ਜਦੋਂ, ਸਰੋਵਰ ਦੀ ਪਰਕਰਮਾ ਵਿੱਚ ਪੌੜੀਆਂ ਉਤਰ ਕੇ ਜਾਣਾ ਪੈਂਦਾ ਹੈ। ਐ ਬੰਦੇ, ਤੂੰ ਆਪਣੇ ਅੰਤਰ ਆਤਮੇ ਦਾ ਅਹੰਕਾਰ ਤਿਆਗ ਕੇ ਨਿਮਰਤਾ ਦੀ ਪੌੜੀ ਉਤਰ ਕੇ ਆਈ। ਜੇ ਤੂੰ ਨਿਮਰਤਾ ਲੈ ਕੇ ਗੁਰੂ ਰਾਮਦਾਸ ਜੀ ਦੇ ਦਰ ਆਏਗਾ, ਗੁਰੂ ਤੇਰੀ ਝੋਲੀ ਭਰ ਕੇ ਤੋਰੇਗਾ, ਤੇਰੇ ਤੇ ਬਖਸ਼ਿਸ਼ ਕਰਕੇ ਤੋਰੇਗਾ।
ਸਾਊਦੀ ਅਰਬ ਦਾ ਰਹਿਣ ਵਾਲਾ 93 ਸਾਲ ਦਾ ਇੱਕ ਬਜ਼ੁਰਗ, ਜਿਹਦਾ ਨਾਮ ਹੈ ਹਾਜੀ ਮੁਹੰਮਦ ਮਸਕੀਨ, ਫਕੀਰ ਹੋਇਆ ਸਾਊਦੀ ਅਰਬ ਦਾ। ਇਹਨੇ ਆਪਣੇ ਜੀਵਨ ਅੰਦਰ, ਯਾਦ ਰੱਖਿਓ, 1022 ਰੁਪਏ ਆਪਣੀ ਕਿਰਤ ਕਮਾਈ ਦੇ ਇਕੱਠੇ ਕਰਕੇ ਫਕੀਰ ਨੇ 9 ਮਣ, ਯਾਦ ਰੱਖਿਓ, 9 ਮਣ ਤੇ ਕੁਝ ਸੇਰ ਚੰਦਨ ਦੀ ਲੱਕੜ ਖਰੀਦੀ। 9 ਮਣ 14 ਸੇਰ ਚੰਦਨ ਦੀ ਲੱਕੜ ਖਰੀਦ ਕੇ 5 ਸਾਲ 7 ਮਹੀਨੇ ਲਾ ਕੇ 1,45,000 ਤੰਦਾਂ ਖਿੱਚੀਆਂ। ਇੱਕ ਵਾਰੀ ਇਹਨੂੰ ਫਿਰ ਤੁਸੀਂ ਧਿਆਨ ਨਾਲ ਸੁਣ ਲਵੋ। ਸਾਊਦੀ ਅਰਬ ਦਾ ਫਕੀਰ ਹੈ, 93 ਸਾਲ ਦੀ ਉਮਰ ਹੈ, ਹਾਜੀ ਮੁਹੰਮਦ ਮਸਕੀਨ ਹੈ। ਆਪਣੀ ਕਿਰਤ ਕਮਾਈ ਦੇ 1022 ਰੁਪਈਏ ਲੈ ਕੇ ਤੇ ਉਹਨੇ 14 ਸੇਰ 9 ਮਣ, 9 ਮਣ 14 ਸੇਰ ਲੱਕੜ ਚੰਦਨ ਦੀ ਖਰੀਦ ਕੇ ਉਹਦੇ ਫੱਟਿਆਂ ਵਿੱਚੋਂ 5 ਸਾਲ 7 ਮਹੀਨੇ ਲਾ ਕੇ ਤੇ ਉਹਦੇ ਵਿੱਚੋਂ 1,45,000 ਤੰਦਾਂ ਖਿੱਚ ਕੇ, ਬਰੀਕ ਖਿੱਚ ਕੇ ਇੱਕ ਚੌਰ ਸਾਹਿਬ ਬਣਾਇਆ। ਕਿੰਨੀ ਘਾਲਣਾ ਘਾਲੀ, 1,45,000 ਤੰਦਾਂ ਬਰੀਕ ਖਿੱਚੀਆਂ, ਇੱਕ ਚੌਰ ਸਾਹਿਬ ਬਣਾਇਆ। ਉਹਦੀ ਡੰਡੀ ਨੂੰ ਚਾਂਦੀ ਲਾਇਆ ਤੇ ਉਹ ਜਿਹੜਾ ਚੌਰ ਹੈ ਉਹਦਾ 2 ਸੇਰ ਭਾਰ ਹੈ। ਬਣਾ ਕੇ ਤੇ ਮਨ ਵਿੱਚ ਸੋਚਦੇ ਵੀ ਇਹ ਚੌਰ ਉੱਥੇ ਭੇਟ ਕਰਨਾ ਹੈ ਜਿਹੜਾ ਘਰ ਸਮੁੱਚੀ ਮਨੁੱਖਤਾ ਦਾ ਸਾਂਝਾ ਘਰ ਹੋਵੇ, ਜਿੱਥੇ ਹਰ ਇੱਕ ਮਨੁੱਖ ਨੂੰ ਆਉਣ ਦੀ ਪ੍ਰਵਾਨਗੀ ਹੋਵੇ, ਕਿਸੇ ਨੂੰ ਕੋਈ ਰੁਕਾਵਟ ਨਾ ਹੋਵੇ। ਇਹ ਚੌਰ ਉੱਥੇ ਭੇਟ ਕਰਨਾ ਜਿਹੜਾ ਸੱਚਮੁੱਚ ਹੀ ਖੁਦਾ ਦਾ ਘਰ ਹੋਵੇ। ਸਾਊਦੀ ਅਰਬ ਤੋਂ ਚੱਲਿਆ, ਕਦਮ ਦਰ ਕਦਮ ਪੈਂਡਾ ਤੈਅ ਕਰਦਿਆਂ ਜਦੋਂ ਭਾਰਤ ਦੀ ਧਰਤੀ ਤੇ ਆਇਆ ਨਾ, ਹੁਣ ਇਹ ਆ ਰਿਹਾ, ਇਹਨੇ ਬੜੀ ਨਜ਼ਰ ਦੌੜਾਈ ਤੇ ਆਖਰ ਗੁਰੂ ਰਾਮਦਾਸ ਜੀ ਦੇ ਦਰ ਨੂੰ ਆ ਰਿਹਾ ਹੈ। ਰਸਤੇ ਵਿੱਚ ਆਉਂਦੇ ਨੂੰ ਸੁਨੇਹਾ ਮਿਲਿਆ, ਮੁੰਬਈ ਦਾ ਰਹਿਣ ਵਾਲਾ ਇੱਕ ਉੱਥੋਂ ਦਾ ਅਮੀਰ ਸੇਠ ਮੀਆਂ ਖਾਂ ਤੇ ਗੁਜਰਾਤ ਦਾ ਹਾਕਮ, ਉਹਨਾਂ ਦੋਨਾਂ ਦਾ ਸੁਨੇਹਾ ਆਇਆ, ਤੈਨੂੰ ਮੂੰਹ ਮੰਗਵੀਂ ਕੀਮਤ ਮਿਲੇਗੀ ਤੇ ਤੂੰ ਚੌਰ ਸਾਨੂੰ ਦੇ ਦੇ। ਐਡਾ ਕੀਮਤੀ ਚੌਰ ਹੈ, 1,45,000 ਤੰਦਾਂ ਨੇ ਚੰਦਨ ਦੀ ਲੱਕੜ ਵਿੱਚੋਂ ਬਣਾਇਆ ਹੋਇਆ, 5 ਸਾਲ 7 ਮਹੀਨੇ ਦੀ ਮਿਹਨਤ ਹੈ। ਉਹਨਾਂ ਆਖਿਆ ਜਿੰਨੀ ਮਾਇਆ ਆਖੇ ਫਕੀਰ ਹਾਜੀ ਮੁਹੰਮਦ ਮਸਕੀਨ, ਇਹ ਚੌਰ ਸਾਨੂੰ ਦੇ ਦੇ। ਉਸ ਵੇਲੇ ਉਸ ਫਕੀਰ ਨੇ ਬਚਨ ਆਖੇ, ਕਹਿਣ ਲੱਗੇ, ਭਲਿਓ ਇਹ ਤੇ ਮੈਂ ਗੁਰੂ ਰਾਮਦਾਸ ਜੀ ਨੂੰ ਚੇਤਾ ਕਰਦਿਆਂ ਤੇ ਜਿਹੜਾ ਸੱਚਮੁੱਚ ਹੀ ਖੁਦਾ ਦਾ ਘਰ ਹੈ ਤੇ ਸਰਬ ਸਾਂਝੀ ਵਾਲਤਾ ਦਾ ਜਿੱਥੋਂ ਸੁਨੇਹਾ ਮਿਲਦਾ ਹੈ, ਜਿਹਦੇ ਚਾਰ ਦਰਵਾਜ਼ੇ ਨੇ, ਕਿਸੇ ਨੂੰ ਰੁਕਾਵਟ ਨਹੀਂ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਤੇ ਮੈਂ ਗੁਰੂ ਰਾਮਦਾਸ ਜੀ ਦੇ ਦਰ ਭੇਟ ਕਰਨਾ ਹੈ। ਯਾਦ ਰੱਖਿਓ, ਉਹ ਹਾਜੀ ਮਸਕੀਨ ਨੇ ਇਹ ਚੌਰ ਸਾਹਿਬ ਗੁਰੂ ਰਾਮਦਾਸ ਜੀ ਦੇ ਦਰ ਭੇਟ ਕੀਤਾ ਸੀ। ਇਹਨੂੰ ਇੱਕ ਨਲਕੀ ਵਿੱਚ ਪਾ ਕੇ ਰੱਖਦੇ ਸਨ। ਇਤਿਹਾਸ ਵਿੱਚ ਲਿਖਿਆ, ਜਦੋਂ ਨਲਕੀ ਵਿੱਚੋਂ ਕੱਢਦੇ ਸਨ ਬਾਹਰ, ਚਾਰ ਚੁਫੇਰੇ ਚੰਦਨ ਦੀ ਮਹਿਕ ਖਿਲਰਦੀ ਸੀ। ਬਹੁਤ ਲੰਮਾ ਸਮਾਂ ਇਹ ਚੌਰ ਸਾਹਿਬ ਗੁਰੂ ਰਾਮਦਾਸ ਜੀ ਦੇ ਦਰ ਰਿਹਾ। ਸੰਗਤਾਂ ਦਰਸ਼ਨ ਦੀਦਾਰ ਕਰਦੀਆਂ ਰਹੀਆਂ। ਬਦਕਿਸਮਤੀ ਘੱਲੂਘਾਰੇ ਵਿੱਚ ਇਹ ਵੀ ਚੌਰ ਸਾਹਿਬ ਉਸ ਵੇਲੇ ਅਗਨ ਭੇਟ ਹੋ ਗਿਆ। ਮੈਂ ਤੁਹਾਨੂੰ ਬੇਨਤੀ ਕੇਵਲ ਇੰਨੀ ਕਹਿ ਰਿਹਾ ਕਿ ਗੁਰੂ ਰਾਮਦਾਸ ਜੀ ਦੇ ਦਰ ਦੇ ਇਹੋ ਜਿਹੇ ਸ਼ਰਧਾਲੂ ਨੇ ਜਿਹੜੇ ਬੋਲ ਬਾਬਾ ਸੱਤਾ ਬਲਵੰਡ ਜੀ ਨੇ ਕਹੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਬਾਬਾ ਸੱਤਾ ਬਲਵੰਡ ਜੀ ਕਹਿਣ ਲੱਗੇ, ਗੁਰੂ ਰਾਮਦਾਸ ਜੀ ਅਧੂਰੀ ਕਰਾਮਾਤ ਨਹੀਂ ਹੈ। ਲੋਕ ਪੁੱਛਦੇ ਨੇ ਵੀ ਕਰਾਮਾਤ ਕੀ ਹੁੰਦੀ ਹੈ। ਬਾਬਾ ਸੱਤਾ ਬਲਵੰਡ ਜੀ ਕਹਿਣ ਲੱਗੇ, ਗੁਰੂ ਰਾਮਦਾਸ ਜੀ ਰੱਬ ਦੀ ਕਰਾਮਾਤ ਨੇ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਤੇਰੇ ਸਿੱਖਾਂ ਤੇ ਸੰਗਤਾਂ ਨੇ ਤੈਨੂੰ ਪਾਰ ਬ੍ਰਹਮ ਪਰਮੇਸ਼ਵਰ ਜਾਣ ਕੇ ਨਮਸਕਾਰ ਕੀਤੀ। ਆਪਾਂ ਵੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਪਾਰ ਬ੍ਰਹਮ ਜਾਣ ਕਰਕੇ ਤੇ ਨਮਸਕਾਰ ਕਰੀਏ ਤੇ ਗੁਰੂ ਰਾਮਦਾਸ ਜੀ ਅੱਜ ਸਾਡੇ ਤੇ ਵੀ ਰਹਿਮਤ ਕਰਨਗੇ। ਸਾਹਿਬ ਰਹਿਮਤ ਕਰੇ। ਆਪ ਸਮੁੱਚੀ ਸੰਗਤ ਨੇ ਬੜੀ ਭਾਵਨਾ ਨਾਲ, ਬਿਹਾਰੀਪੁਰ ਨਗਰ ਦੀ ਸੰਗਤ ਹੈ, ਹੋਰ ਇਲਾਕੇ ਭਰ ਦੀ ਸੰਗਤ ਨੇ ਰਲ ਮਿਲ ਕੇ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਇਆ।